ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਮੇਰੇ ਵੀਰੋ ਅੱਜ ਹਲਕਾ ਮਜੀਠਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਤੇ ਬੇਤੁਕੀਆਂ ਗੱਲਾਂ ਜਿਹੜੀਆਂ ਰੋਜ਼ ਪੰਜਾਬ ਦੇ ਵਿੱਚ ਉਹ ਕਰਦੇ ਨੇ ਜਿਹਦੇ ਹਲਕੇ ਦੇ ਵਿੱਚ ਜਾਂਦੇ ਨੇ ਉੱਥੇ ਜਾ ਕੇ ਮੈਂ ਇਹ ਕਰ ਦੂੰ ਮੈਂ ਉਹ ਕਰ ਦੂੰ ਮੈਂ ਫਲਾਣ ਕਰ ਦੂੰ ਮੈਂ ਟੀਮ ਕਰ ਦੂੰ ਪਤਾ ਨਹੀਂ ਆਪਣੇ ਆਪ ਨੂੰ ਕੱਡਾ ਕਨਡੂ ਖਾਂ ਸਮਝਦਾ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਇਹਨਾਂ ਦਾ ਸਤਿਕਾਰ ਕਰਦਾ ਹਾਂ ਪਰ ਜਿਹੜੀਆਂ ਇਹ ਗੱਲਾਂ ਜਿਹੜੀਆਂ ਨਜਾਇਜ਼ੀਆਂ ਕਰਕੇ ਕਹਿੰਦੇ ਨੇ ਮੈਨੂੰ ਉਹਨਾਂ ਗੱਲਾਂ ਤੋਂ ਗੁੱਸਾ ਆਇਆ ਪਹਿਲੀ ਤੇ ਗੱਲ ਤੁਸੀਂ ਰਹੀ ਹੋਈ ਪਾਰਟੀ ਦੇ ਪ੍ਰਧਾਨ ਜੀ ਹੁਣ ਜੇ ਬੰਦੇਾਂ ਵਾਲੀ ਗੱਲ ਹੈ ਤਾਂ ਹੁਣ ਇਹ ਕੱਲ ਦਾ ਜਵਾਬ ਜ਼ਰੂਰ ਦਿਓ ਤੁਸੀਂ ਦੱਸੋ ਮੈਂ ਤੁਹਾਨੂੰ ਫੋਨ ਕਿਦਾਂ ਕੀਤਾ ਜੀ ਤੁਸੀਂ ਮੈਨੂੰ ਪਿਛਲੇ ਸਾਲ ਫੋਨ ਕੀਤਾ ਕਿ ਮੇਰੀ ਲੜਕੀ ਦੇ ਵਿਆਹ ਤੇ ਆਈ ਤੇ ਮੈਂ ਤੁਹਾਡੀ ਲੜਕੀ ਦੇ ਵਿਆਹ ਤੇ ਗਿਆ ਹਾਂ ਤੁਹਾਡੀ ਤੇ ਸਾਡੀ ਕੀ ਝੋਕ ਫਰਕ ਨਹੀਂ ਚਲੋ ਤੁਹਾਨੂੰ ਥੋੜਾ ਜਿਆ ਬੋਲਣ ਚ ਨਹੀਂ ਬੜਾ ਤੁਸੀਂ ਚੰਗਾ ਬੋਲਣ ਚ ਵਿਸ਼ਵਾਸ ਨਹੀਂ ਰੱਖਦੇ ਤੈਂ ਇਹ ਤੇ ਤੁਹਾਨੂੰ ਰੱਬ ਨੇ ਸਜ਼ਾ ਦਿੱਤੀ ਹੈ ਨਹੀਂ ਤੇ 10 ਸਾਲ ਤੁਹਾਡੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ ਤੇ ਤੁਹਾਡਾ ਆ ਹਸ਼ਰ ਹੋ ਜਾਏ ਅੱਜ ਤੱਕ ਮਜੀਠੇ ਰੈਲੀ ਕਰਨੇ ਤੁਹਾਡੇ ਕੋਲ ਹਜ਼ਾਰ ਬੰਦਾ ਨਹੀਂ ਬੈਠਾ ਹੋਇਆ ਜਿੱਥੇ 10-10 ਹਜ਼ਾਰ ਦੇ ਇਕੱਠ ਹੁੰਦੇ ਰਹੇ ਤੇ ਬਾਦਲ ਸਾਹਿਬ ਇਹ ਗੱਲਾਂ ਜਿਹੜੀਆਂ ਨਾ ਤੁਸੀਂ ਇੱਕ जिम्मेवार ਜੇ ਤੁਸੀਂ ਅਮਰਧਾਰੀ ਸੇਖੋ ਤੁਸੀਂ ਝੂਠ ਬੋਲਣ ਲੱਗਿਆ ਪਹਿਲਾਂ ਵੇਖੋ ਇਹ ਝੂਠ ਤੁਸੀਂ ਬਹੁਤ ਬੋਲਦੇ ਜਦੋਂ ਬੇਅਦਬੀ ਹੋਈਆਂ ਤੁਸੀਂ ਰੱਜ ਕੇ ਝੂਠ ਬੋਲਿਆ ਜਦੋਂ 328 ਰੁਪਏ ਨਾ ਲੱਭੇ ਤੁਸੀਂ ਰੱਜ ਕੇ ਝੂਠ ਬੋਲਿਆ ਤੇ ਤੁਹਾਡੋਂ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਆ ਜੇ ਤੁਸੀਂ ਐਡੇ ਇੱਕ ਪੰਥਕ ਪ੍ਰਧਾਨ ਖਵਾਉਣ ਵਾਲੇ ਤੇ ਤੁਸੀਂ ਮੈਨੂੰ ਦੱਸੋ ਤਿੰਨ ਤੋਂ 328 ਰੁਪਏ ਤੇ ਕੀਤਾ ਕੀ ਜੇ ਸਾਡੀ ਸਰਕਾਰ ਨੇ ਉਹਨਾਂ ਬੰਦਿਆਂ ਦੇ ਖਿਲਾਫ ਪਰਚੇ ਦਰਜ ਕੀਤੇ ਤੇ ਅੱਜ ਲੋਕ ਰਾਤੀ ਮੇਰੇ ਨਾਲ ਇੱਕ ਪਰਿਵਾਰ ਸਰਦਾਰ ਮੱਖਣ ਸਿੰਘ ਮੈਨੂੰ ਲੱਗਦਾ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਸਰਦਾਰ ਮੱਖਣ ਸਿੰਘ ਮੱਤੇਵਾਲਾ ਕੌਣ ਸੀ ਜਿ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਕਾਂਗਦੀ ਦਲ ਦੇ ਪ੍ਰਧਾਨ ਹੋਉਂਦੇ ਜੀ ਉਹਦਾ ਪਰਿਵਾਰ 7200 ਦਲਜੀਤ ਸਿੰਘ ਇਸ ਕਰਕੇ ਮਰਨਾ ਸ਼ਾਮਲ ਹੋ ਗਿਆ ਭਈ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡਾ ਦਿਰ ਜਿੱਤ ਲਿਆ 328 ਰੁਪਏ ਤੇ ਤੁਸੀਂ ਕੈਪਟਨ ਮਰਿੰਦਰ ਸਿੰਘ ਦੇ ਨਾਲ ਰਲ ਕੇ ਸਿੱਟਾ ਬਣਾਇਆ ਤੇ ਰਫਾ-ਦਾਮਾ ਕਰੀ ਗਏ ਤੁਸੀਂ ਕੀ ਕੀਤਾ ਜੀ ਦੂਜੀ ਗੱਲ ਤੁਸੀਂ ਗੱਲ ਕਰਕੇ ਗਏ ਮੈਨੂੰ ਕਹੇ ਜੀ ਇਹ ਸਕੂਟਰ ਤੇ ਆਇਆ ਸੀ ਮੇਰਾ ਵੀਰ ਵੇਖੋ ਜਦੋਂ ਤੁਸੀਂ ਵੀ ਜੰਮੇ ਤੁਸੀਂ ਸਿੱਧਾ ਸਕੂਟਰ ਤੇ ਨਹੀਂ ਜਾਂ ਗੱਡੀ ਤੇ ਜਾਂ ਜਹਾਜ਼ ਤੇ ਨਹੀਂ ਜੰਮੇ ਜੰਮੇ ਸਾਰੇ ਇਹ ਧਰਤੀ ਤੇ ਹੀ ਆ ਅਸੀਂ ਧਰਤੀ ਤੋਂ ਪੈਦਾ ਹੋਏ ਹੌਲੀ ਹੌਲੀ ਕੋਈ ਸਾਈਕਲ ਤੋਂ ਉੱਠਿਆ ਕੋਈ ਸਕੂਟਰ ਤੇ ਆਇਆ ਕੋਈ ਟਰੈਕਟਰ ਤੇ ਆਇਆ ਕੋਈ ਗੱਡੀ ਤੇ ਆਇਆ ਕੋਈ ਜਹਾਜ਼ਾਂ ਤੇ ਚੜ ਗਿਆ ਤੇ ਤੁਸੀਂ ਆਪਣੇ ਆਪ ਨੂੰ ਕਿੱਡੇ ਖਾਨੇ ਖਾਸ ਸਮਝਦੇ ਹੋ ਜਦੋਂ 2004 ਦੇ ਵਿੱਚ ਜਦੋਂ ਕਰਨ ਪ੍ਰਭਾਰ ਦੇ ਨਾਲ ਤੁਸੀਂ ਇਲੈਕਸ਼ਨ ਲੜੀ ਆ ਤਲਵੀਰ ਸਿੰਘ ਗਿੱਲ ਤੁਹਾਡੀ ਇਲੈਕਸ਼ਨ ਦੇ ਵਿੱਚ ਉੱਥੇ ਸੀਗਾ ਮੁਕਸਰ ਮੈਂ ਤੁਹਾਡੇ ਘਰ ਗਿਆ ਤੁਹਾਡੇ ਘਰ ਜਿਹੜੇ ਕਮਰੇ ਚ ਡਰਾਈング ਰੂਮ ਦੇ ਵਿੱਚ ਡਾਈਨਿੰਗ ਟੇਬਲ ਲੱਗਾ ਹੁੰਦਾ ਸੀ ਤੇ ਤੁਹਾਡੀ ਜਿਹੜੀ ਛੱਤ ਨਾਲ ਏਡੇ ਏਡੇ ਖੇਪੜੂ ਤੋੜ ਗਏ ਸੀਗੇ ਜੇ 2004 ਦੀਆਂ ਗੱਲਾਂ ਕਰਦਾ 2007 ਚ ਤੁਹਾਡੀ ਇਲੈਕਸ਼ਨ ਆ ਗਈ ਬਾਅਦ ਚ ਸਰਕਾਰ ਆ ਗਈ 10 ਸਾਲ ਤੁਸੀਂ ਮੈਂ ਕਹਿਣਾ ਨਹੀਂ ਚਾਹੁੰਦਾ ਜੋ ਤੁਸੀਂ ਲੁੱਟਿਆ ਕੁੱਟਿਆ ਉਦੋਂ ਬਾਅਦ ਤੁਹਾਡੇ ਬਾਦਲ ਮਹਿਲ ਬਣ ਗਏ ਤੁਹਾਡੇ ਚੰਡੀਗੜ੍ਹ ਮਹਿਲ ਬਣ ਗਏ ਤੁਹਾਡੇ ਸੁਖ ਵਿਲੇ ਬਣ ਗਏ ਤੁਹਾਡੀਆਂ ਗੜਗਾਉਂ ਕੋਠੀਆਂ ਪੈ ਗਿਆਂ ਬਦੋਂ ਸਾਬ ਇਹੋ ਜੀਆਂ ਗੱਲਾਂ ਸੋਚਣ ਤੋਂ ਪਹਿਲਾਂ ਨਾ ਗੱਲ ਕਰਨ ਤੋਂ ਪਹਿਲਾਂ ਗੱਲ ਸੋਚਿਆ ਕਰੋ ਕਿ ਗੱਲ ਕਿੱਧਰ ਨੂੰ ਜਾਊਗੀ ਤੁਸੀਂ ਸਾਨੂੰ ਸਕੂਟਰ ਤੇ ਦੱਸਦੇ ਤੁਸੀਂ ਕੀ ਸੀਗੇ ਪਹਿਲਾਂ ਤੀਜੀ ਗੱਲ ਤੁਸੀਂ ਮੈਨੂੰ ਇਹ ਗੱਲ ਕਹੀ ਕਿ ਇਹੋ ਹੀ ਪੁਲਿਸ ਤੈਨੂੰ ਘਰੋਂ ਚੁੱਕ ਕੇ ਲੈ ਕੇ ਜਾਊਗੀ ਬੱਲੇ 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 ਚਿਕਾਉਣਾ ਕਿਨੇ ਤੁਸੀਂ ਨਾ ਤੁਹਾਡੀ ਕਦੇ ਕਹੇ ਨੇ ਸੁਣੀ ਨਾ ਤੁਹਾਡਾ ਸਮਾਂ ਆਉਣਾ ਤੁਸੀਂ ਰੱਬ ਦੇ ਧੱਕੇ ਹੋ ਤੁਸੀਂ ਰੱਬ ਦੇ ਧੱਕੇ ਰੱਬ ਦੇ ਧੱਕੇ ਦਾ ਕਦੀ ਸਮਾਂ ਨਹੀਂ ਆਉਦਾ ਲੋ ਓਦਾਂ ਕਦੇ ਉਨੀ ਕੀ ਕੋ ਕਸਰ ਹੋ ਜੇ ਤਾਂ ਸ਼ਾਇਦ ਸਮਾਂ ਆ ਸਕਦਾ ਤੇ ਜਿਹੜੀਆਂ ਪੁਲਸਰੀ ਤੁਸੀਂ ਗੱਲ ਕਰਦੇ ਹੋ ਤੁਸੀਂ ਇੱਕ ਡੀਐਸਪੀ ਨੂੰ ਦਬਕੇ ਮਾਰ ਕੇ ਗਏ ਹੋ ਤੁਸੀਂ ਇੱਕ ਜਨਾਨੀ ਐਸਐਸਪੀ ਦਾ ਗੱਲ ਗੱਲ ਕੀਤੀ ਸਾਡੇ ਨਾਲ ਪੰਗੇ ਲੈਂਦੀ ਤੁਸੀਂ ਕਾਲੀ ਦਲ ਦੇ ਪ੍ਰਧਾਨ ਹੋ ਇੱਕ ਲੇਡੀ ਨੂੰ ਲਫ਼ਜ਼ ਬੋਲਣ ਲੱਗਿਆ ਪਹਿਲਾਂ ਸੋਚ ਲਿਆ ਕਰੋ ਕਿ ਜਨਾਨੀਆਂ ਸਾਡੇ ਨਾਲ ਪੰਗੇ ਲੈਂਦੀ ਇਹ ਗੱਲਾਂ ਛੋਪਾ ਦਿੰਦੀਆਂ ਸਾਡੇ ਹਲਕੇ ਦੇ ਵਿੱਚ ਕਿ ਜਨਾਨੀ ਐਮਐਲਏ ਆ ਉਹ ਅਸੀਂ ਉਹਨੂੰ ਭੈਣ ਕਹਿ ਕੇ ਪਰਚਾਈ ਕਹਿ ਕੇ ਬੋਲਦੇ ਆ ਅਸੀਂ ਤੇਰੀ ਕਦੀ ਇਹੋ ਜਿਹੇ ਲਫ਼ਜ਼ ਬੋਲਦੇ ਕੋਈ ਐ ਕਰਦੀ ਹੋ ਜੇ ਕਰਦੀ ਬਹੁਤ ਕੁਝ ਕਰਦੀ ਅਸੀਂ ਨਹੀਂ ਬੋਲਦੇ ਅਸੀਂ ਇਹਨੇ ਕਿ ਨਹੀਂ ਭਾਈ ਲੋਕ ਸਭ ਕੁਝ ਜਾਣਦੇ ਆ ਬਾਲਾ ਸਾਹਿਬ ਇਹਨਾਂ ਗੱਲਾਂ ਤੇ ਨਾ ਥੋੜਾ ਜਿਆ ਖਾਸ ਧਿਆਨ ਰੱਖਿਆ ਕਰੋ ਕਿ ਬੋਲਣ ਤੋਂ ਪਹਿਲਾਂ ਆ ਵਾਚ ਲਿਆ ਕਰੋ ਰਹੀ ਗੱਲ ਮੈਂ ਤੁਹਾਨੂੰ ਅੱਜ ਦੱਸ ਦਵਾਂ ਤਲਵੀਰ ਸਿੰਘ ਗਿੱਲ ਹਲਕਾ ਮਜੀਠਾ ਦੇ ਵਿੱਚ ਫਿਰ ਰਿਹਾ ਹਲਕਾ ਮਜੀਠਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੀ ਨੇਰੀ ਆ ਬਾਦਲ ਸਾਹਿਬ ਤੁਹਾਡੇ ਤੋਂ ਇਹਦੇ ਵੱਡਾ ਕੋਈ ਲੀਡਰ ਨਹੀਂ ਰਹਿ ਗਿਆ ਤੁਹਾਡੇ ਤੋਂ ਵੱਡਾ ਤੇ ਇਹਨਾਂ ਤੋਂ ਕੋਈ ਕੋਈ ਲੀਡਰ ਨਹੀਂ ਤੁਸੀਂ ਆਏ ਹੋ ਅੱਜ ਆ ਲੋ ਅੱਜ ਨਾ 14 ਤਰੀਕ ਨੂੰ ਲੋਕਾਂ ਕੋਲੋਂ ਵੋਟਾਂ ਪਉਣੀਆਂ 17 ਨਤੀਜਾ ਨਾ ਇਹ ਹੁਣ ਰੱਬ ਦੱਸੂਗਾ ਇਹ ਚਪੇੜ ਤਲਵੀਰ ਸੋਦੇ ਮੂੰਹ ਦੇ ਵਜਦੀ ਆ ਕਿ ਚਪੇੜ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਵਜਦੀ ਆ ਤੁਸੀਂ ਸਪੈਸ਼ਲ ਮਜੀਠੇ ਦੇ ਵਿੱਚ ਹੁਣ ਰੱਬ ਦੱਸੋ ਰਹੀ ਗੱਲ ਤੁਸੀਂ ਕਹੇ ਕਹਿੰਦੇ ਜੇ ਕਿ ਮੈਂ ਤਲਵੀਰ ਨੂੰ ਕਦੀ ਉਹ ਭਰਾਵਾ ਤੇਰੀ ਪਾਰਟੀ ਚ ਆਉਣਾ ਖੇ ਖਾਣੇ ਗਏ ਨੇ ਤੇਰੀ ਪਾਰਟੀ ਚ ਲੈਣ ਗਿਆਊਗਾ ਤੇਰੀ ਕਿਹੜੀ ਪਾਰਟੀ ਆ ਤੂੰ ਕਿਹੜੀ ਪਾਰਟੀ ਦੀ ਗੱਲ ਕਰਦਾ ਤੇਰੀ ਪਾਰਟੀ ਪੂਟੀ ਕੋਈ ਨਹੀਂ ਰਹੀ ਤੁਹਾਡੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ ਗੁਰੂ ਘਰੇ ਕਿਰਪਾ 17 ਤਰੀਕ ਨੂੰ ਵੀ ਬੰਦ ਹੋਈ ਨਹੀਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ